ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ R.E.D family channel ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਆਓ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਿਸ਼ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ, ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ, ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ। ਐਡ ਕੁਝ ਦਿਨ ਬਾਅਦ ਵਾਰ-ਵਾਰ ਲਗਾਈ ਜਾਂਦੀ ਹੈ। ਸਾਰੇ R.E.D family channel ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ।
ਨਾਮ ਸਿੰਘ ਹੈ ਜੀ, ਉਮਰ 29 ਸਾਲ ਹੈ, ਕੱਦ 5 ਫੁੱਟ 7 ਇੰਚ ਹੈ, ਪੜ੍ਹਾਈ ਗ੍ਰੈਜੂਏਸ਼ਨ, ਕਾਸਟ ਸੁਨਿਆਰ ਹੈ, ਗੋਤ ਸੁਦਿਆੜੇ। ਲੜਕਾ ਸੋਹਣਾ ਸੁਨੱਖਾ ਹੈ ਤੇ ਕੋਈ ਨਸ਼ਾ ਨਹੀਂ ਕਰਦਾ। ਲੜਕੇ ਦਾ ਇੱਕ ਭਰਾ ਮੈਰਿਡ ਹੈ, ਪਤਾ ਮਾਨਸਾ, ਕੰਮ ਆਰਓ ਵਾਸ਼ਿੰਗ ਮਸ਼ੀਨ ਤੇ ਗੀਜ਼ਰ ਦੀ ਸ਼ਾਪ ਹੈ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਸੁਨਿਆਰ ਹੀ ਹੋਵੇ, ਲੜਕੀ ਦਾ ਕੱਦ 5 ਫੁੱਟ 7 ਇੰਚ ਤੋਂ ਘੱਟ ਨਾ ਹੋਵੇ। ਫੋਰਨ ਕੰਟਰੀ ਵਾਲੇ ਪਰਿਵਾਰ ਨੂੰ ਸੰਪਰਕ ਨਾ ਕਰਨ ਜੀ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ 30/8/1998, ਕੱਦ 5 ਫੁੱਟ 11 ਇੰਚ ਹੈ, ਕਾਸਟ ਨਾਈ ਸਿੱਖ, ਪਤਾ ਤਰਨਤਾਰਨ ਸਾਹਿਬ। ਪਰਿਵਾਰ ਵਿੱਚ ਲੜਕੇ ਦੇ ਦਾਦਾ ਦਾਦੀ ਤੇ ਮਾਤਾ ਪਿਤਾ ਨੇ, ਅੰਮ੍ਰਿਤਧਾਰੀ ਨੇ। ਇੱਕ ਵੱਡਾ ਭਰਾ ਮੈਰਿਡ ਹੈ, ਇੰਡੀਆ ਆਰਮੀ ਸਿੱਖ ਰੈਜੀਮੈਂਟ ਵਿੱਚ ਜੌਬ ਕਰਦਾ ਹੈ। ਲੜਕਾ ਵੀ ਇੰਡੀਆ ਆਰਮੀ ਸਿੱਖ ਰੈਜੀਮੈਂਟ ਵਿੱਚ ਜੌਬ ਕਰਦਾ ਹੈ ਜੀ। ਲੜਕੇ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ, ਸ਼ੁੱਧ ਵੈਸ਼ਨੋ ਹੈ। ਲੜਕਾ ਵਧੀਆ ਘਰ ਪਰਿਵਾਰ ਤੋਂ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਨਾਈ ਸਿੱਖ ਕਾਸਟ ਦੀ ਲੜਕੀ ਚਾਹੀਦੀ ਹੈ। ਲੜਕੀ ਸਰਕਾਰੀ ਨੌਕਰੀ ਕਰਦੀ ਹੋਵੇ, ਲੜਕੀ ਗੁਰਸਿੱਖ ਪਰਿਵਾਰ ਤੋਂ ਹੋਵੇ, ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ। ਕੋਈ ਦਾਜ ਦਹੇਜ ਦੀ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਸਰਦਾਰ ਲੜਕਾ ਹੈ, ਜਨਮ 1966, 1996, ਕੱਦ 5 ਫੁੱਟ 9 ਇੰਚ ਹੈ, ਕਾਸਟ ਜੱਟ ਸਿੱਖ ਹੈ, ਗੋਤ ਹੀਰ, ਪਤਾ ਹੁਸ਼ਿਆਰਪੁਰ, ਪੜ੍ਹਾਈ ਪਲੱਸ 2, ਪਰਿਵਾਰ ਵਿੱਚ ਮਾਤਾ ਪਿਤਾ ਮਾਤਾ ਹਾਊਸ ਵਾਈਫ ਨੇ, ਪਿਤਾ ਐਕਸਪਾਇਰਡ ਨੇ ਤੇ ਇੱਕ ਭੈਣ ਅਨਮੈਰਿਡ ਹੈ, ਕੈਨੇਡਾ ਵਿੱਚ ਹੈ। ਜ਼ਮੀਨ 13 ਕਿੱਲੇ ਹੈ। ਕੰਮ ਖੇਤੀਬਾੜੀ ਦੇ ਨਾਲ ਆਪਣਾ ਬਿਜ਼ਨਸ ਵੀ ਹੈ। ਦੋ ਦੁਕਾਨਾਂ ਨੇ ਸ਼ਹਿਰ ਵਿੱਚ। ਵਧੀਆ ਕੰਮਕਾਰ ਹੈ, ਵਧੀਆ ਆਮਦਨ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਗ੍ਰੈਜੂਏਟ ਪੜ੍ਹਾਈ ਵਾਲੀ ਲੜਕੀ ਚਾਹੀਦੀ ਹੈ। ਲੜਕੀ ਜੱਟ ਸਿੱਖ ਪਰਿਵਾਰ ਤੋਂ ਹੋਵੇ। ਪਰਿਵਾਰ ਵੱਲੋਂ ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਹੈ ਜੀ। ਜਨਮ 4/10/1993, ਜਨਮ ਸਥਾਨ ਖੰਨਾ, ਜਨਮ ਸਮਾਂ 4:47 ਮਿੰਟ। ਪੜ੍ਹਾਈ ਡਿਪਲੋਮਾ ਬੀਟੈਕ ਇਨ ਇਲੈਕਟ੍ਰੀਕਲ ਅਤੇ electronic and MBA from UK and own work permit job। Caste Dhiman, ਗੋਤ ਗੂਨਦੇਵ। ਇਹਨਾਂ ਦੀ ਇੱਕ ਭੈਣ ਮੈਰਿਡ ਹੈ। ਪਿਤਾ ਕਰਮ ਸਿੰਘ ਦਾ ਆਪਣਾ ਬਿਜ਼ਨਸ ਹੈ ਤੇ ਮਾਤਾ ਟੀਚਰ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਧੀਮਾਨ ਕਾਸਟ ਲੜਕੀ ਨੂੰ ਪਹਿਲ ਹੈ, ਬਾਕੀ ਉੱਚ ਕਾਸਟ ਦੀਆਂ ਲੜਕੀਆਂ ਵੀ ਸੰਪਰਕ ਕਰ ਸਕਦੀਆਂ ਨੇ। ਯੂਕੇ ਤੋਂ ਲੜਕੀ ਨੂੰ ਪਹਿਲ ਹੈ। ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਹਿੰਦੂ ਜੱਟ ਲੜਕੀ ਹੈ ਜੀ। ਜਨਮ 1997, ਕੱਦ 5 ਫੁੱਟ 2 ਇੰਚ ਹੈ। ਪੜ੍ਹਾਈ ਪਲੱਸ 2, CBSE, BSc nursing। ਪਰਿਵਾਰ ਵਿੱਚ ਪਿਤਾ ਗੌਰਮੈਂਟ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇੱਕ ਭਰਾ ਗੌਰਮੈਂਟ ਜੌਬ ਕਰਦਾ। ਜੌਬ ਲੜਕੀ ਨਰਸਿੰਗ ਅਫਸਰ AIIMS, ਤਨਖਾਹ 1,05,000 ਮਹੀਨੇ ਦੀ। ਲੜਕੀ ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਹਿੰਦੂ ਜੱਟ ਪਰਿਵਾਰ ਤੋਂ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਗੌਰਮੈਂਟ ਜੌਬ ਤੇ ਹੋਵੇ, ਜਿਵੇਂ ਨਰਸਿੰਗ ਅਫਸਰ, ਫਾਰਮੇਸੀ, ਕੇਂਦਰੀ ਵਿਦਿਆਲਿਆ employee, army, navy, air force, BSF, BRO, railway। ਲੜਕੇ ਨੂੰ 5 ਕਿੱਲੇ ਜ਼ਮੀਨ ਹੋਵੇ। ਲੜਕਾ ਜਲੰਧਰ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਜੰਮੂ, ਪੰਜਾਬ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਮਨਦੀਪ ਕੁਮਾਰ ਹੈ ਜੀ। ਜਨਮ 26/12/1992, ਕੱਦ 5 ਫੁੱਟ 8 ਇੰਚ ਹੈ। ਪੜ੍ਹਾਈ BA, MA, BEd, MPhil, job music teacher, private and side business ਹੈ। ਲੜਕਾ ਕੋਈ ਨਸ਼ਾ ਨਹੀਂ ਕਰਦਾ। ਕਾਸਟ ਰਵਿਦਾਸੀਆ। ਇਹਨਾਂ ਦੇ ਇੱਕ ਭੈਣ ਤੇ ਭਰਾ ਹਨ, ਦੋਨੋਂ ਮੈਰਿਡ ਨੇ। ਬ੍ਰਦਰ ਬਾਹਰ ਗ੍ਰੀਸ ਵਿੱਚ ਹੈ। ਫਾਦਰ ਦਾ ਆਪਣਾ ਬਿਜ਼ਨਸ ਹੈ। ਮਾਤਾ ਹਾਊਸ ਵਾਈਫ ਨੇ। ਪਿਤਾ ਦਾ ਸਰਨੇਮ ਕਤਨੌਰੀਆ, ਮਾਤਾ ਦਾ ਸਰਨੇਮ ਬੰਗਾ। ਪਤਾ ਬਸੀ ਦੌਲਤ ਖਾਂ, ਫਗਵਾੜਾ ਰੋਡ, ਹੁਸ਼ਿਆਰਪੁਰ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਹੋਵੇ। ਲੜਕੀ ਨੇ ਬੀਏ ਜਾਂ ਬੀਐਡ ਕੀਤੀ ਹੋਵੇ, ਬੀਐਡ ਨੂੰ ਪਹਿਲ ਹੈ, ਜਾਂ ਲੜਕੀ ਕੋਈ ਵਧੀਆ ਕੰਮਕਾਰ ਜਾਣਦੀ ਹੋਵੇ। ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਲੜਕੀ ਦਾ ਕੱਦ 5 ਫੁੱਟ 2 ਇੰਚ ਤੋਂ ਉੱਪਰ ਹੋਵੇ। ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ।
ਨਾਮ ਕੌਰ ਹੈ ਜੀ, ਗੋਤ ਪੰਧੇਰ ਹੈ, ਕੈਨੇਡਾ ਪੀਆਰ ਹੈ, ਬਰੈਂਪਟਨ। ਕੱਦ 5 ਫੁੱਟ 6 ਇੰਚ ਹੈ, ਕਾਸਟ ਜੱਟ ਸਿੱਖ ਹੈ, ਜਨਮ 1990 ਹੈ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। MCA India, ITI post graduated diploma in Canada, ITI company office job। Brother ਇੱਕ ਮੈਰਿਡ ਹੈ, PR Canada, innocent, short time divorce, no child। ਵਾਸਤੇ ਕੇਵਲ ਜੱਟ ਸਿੱਖ ਖਾਨਦਾਨੀ ਪਰਿਵਾਰ ਤੋਂ ਚੰਗੀ ਪੜ੍ਹਾਈ ਵਾਲਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਲੜਕਾ ਚਾਹੀਦਾ ਹੈ। ਲੜਕਾ ਨਸ਼ਾ ਰਹਿਤ ਹੋਵੇ। ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਵਾਲੇ ਹੀ ਸੰਪਰਕ ਕਰਨ। ਫੋਨ ਕੈਨੇਡਾ ਦੇ ਮੁਤਾਬਕ ਹੀ ਕਰੋ, ਫੋਨ ਕੈਨੇਡਾ ਦੇ ਟਾਈਮ ਮੁਤਾਬਿਕ ਹੀ ਕਰੋ। ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ 13/10/1991, ਕੱਦ 5 ਫੁੱਟ 8 ਇੰਚ ਹੈ, ਕਾਸਟ ਟਾਂਕ ਕਸਤਰੀਆ ਛਿੰਬਾ, ਪੜ੍ਹਾਈ BTech, ITI French level 2, software engineering at France and PR। ਇਹਨਾਂ ਦੀ ਇੱਕ ਭੈਣ ਹੈ। ਇਹਨਾਂ ਦੇ brother in law class 1 officer at Delhi in PFRDA। Parents are retired from Punjab and Haryana Education Department। ਜ਼ਮੀਨ 12 ਏਕੜ ਹੈ, ਪਤਾ ਮੰਡੀ ਡੱਬਵਾਲੀ, ਜ਼ਿਲ੍ਹਾ ਸਿਰਸਾ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਬਰਾਬਰ ਦੀ ਪੜ੍ਹੀ ਲਿਖੀ ਹੋਵੇ, ਲੜਕੀ ਫਰੈਂਚ ਜਾਣਦੀ ਹੋਵੇ ਜਾਂ ਲੜਕੀ ਫਰਾਂਸ ਜਾਣ ਦੀ ਚਾਹਵਾਨ ਹੋਵੇ। ਲੜਕੀ ਦੀ ਕਾਸਟ ਛਿੰਬਾ ਜਾਂ ਜੱਟ ਸਿੱਖ ਹੀ ਹੋਵੇ। ਪਰਿਵਾਰ ਵੱਲੋਂ ਦਾਜ ਦਹੇਜ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਰਵਜੋਤ ਸਿੰਘ ਰਾਹੋਵਾਲ, ਜਨਮ 6 ਦਸੰਬਰ 1996, ਕੱਦ 5 ਫੁੱਟ 8 ਇੰਚ ਹੈ, ਪਿਤਾ ਦਾ ਗੋਤ ਰਾਹੋਵਾਲ, ਮਾਤਾ ਦਾ ਗੋਤ ਤਾਰੀ, ਕਾਸਟ ਰਾਜਪੂਤ ਹੈ, ਪਤਾ ਜਲੰਧਰ ਹੈ, ਪੜ੍ਹਾਈ MSc microbiology, job working own laboratory। ਪਿਤਾ ਦੀ ਜੌਬ ਜਨਰਲ ਫਿਜ਼ਿਕਸ ਡਾਕਟਰ ਨੇ, ਮਾਤਾ ਦੀ ਜੌਬ ਓਨ ਹੋਮਿਓਪੈਥਿਕ ਸ਼ਾਪ ਹੈ। ਇੱਕ ਅਨਮੈਰਿਡ ਬ੍ਰਦਰ ਹੈ, ਉਹ ਵੀ ਡਾਕਟਰ ਨੇ, ਭੈਣ ਕੋਈ ਨਹੀਂ। ਮੰਗ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਮੈਡੀਕਲ ਪ੍ਰੋਫੈਸ਼ਨਲ ਗਰਲ, ਜਿਸ ਨੇ BMS, BHMS, BPT, BDS ਲੜਕੀ ਚਾਹੀਦੀ ਹੈ ਜਾਂ ਲੜਕੀ ਡਾਕਟਰ ਦੀ ਡਿਗਰੀ ਕਰ ਰਹੀ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ। ਇਹਨਾਂ ਦੇ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ।
ਨਾਮ ਅਮਨਿੰਦਰਜੀਤ ਸਿੰਘ ਨਾਗਰਾ, ਜਨਮ 13/3/1999, ਕਾਸਟ ਜੱਟ ਸਿੱਖ, ਕੱਦ 5 ਫੁੱਟ 9 ਇੰਚ, ਗੋਤ ਨਾਗਰਾ, ਪੜ੍ਹਾਈ ਬੀਕਾਮ, ਐਮਕਾਮ। ਇਹਨਾਂ ਦਾ ਇੱਕ ਛੋਟਾ ਭਰਾ ਏ, ਭੈਣ ਕੋਈ ਨਹੀਂ। ਕੰਮ business of warehouse, income 8 lakh per month। ਪਿਤਾ ਬਿਜ਼ਨਸਮੈਨ ਅਤੇ ਫਾਰਮਰ ਨੇ, ਮਾਤਾ ਗਵਰਨਮੈਂਟ ਟੀਚਰ ਨੇ ਤੇ ਪਤਾ ਪਾਉਂਟਾ ਸਾਹਿਬ, ਜ਼ਮੀਨ 2.5 ਕਿੱਲੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਐਜੂਕੇਟਡ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਦੇ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ।
ਇਹਨਾਂ ਨੂੰ ਸੰਗਰੂਰ, ਬਰਨਾਲਾ, ਧੂਰੀ, ਖੰਨਾ, ਨਾਭਾ ਇਲਾਕੇ ਨੂੰ ਪਹਿਲ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਦੱਤ, ਉਮਰ 15 ਅਕਤੂਬਰ 1988, ਕਾਸਟ ਪੰਡਤ, ਕੱਦ 5 ਫੁੱਟ 8 ਇੰਚ, ਪੜ੍ਹਾਈ ਬੀਟੈਕ ਇਲੈਕਟ੍ਰੋਨਿਕ, ਪਤਾ ਨਾਭਾ, ਜ਼ਮੀਨ 1 ਏਕੜ 600 ਗਜ਼ ਦਾ ਪਲਾਟ ਹੈ ਅਤੇ ਪਿੰਡ ਵਿੱਚ ਕੋਠੀ ਹੈ। ਲੜਕਾ ਕੈਨੇਡਾ ਵਿੱਚ ਪੀਆਰ ਹੈ, ਕੰਮ government job in Canada, citizen। ਇਹਨਾਂ ਦੀ ਇੱਕ ਭੈਣ ਤੇ ਭਰਾ ਹਨ, ਦੋਨੋਂ ਮੈਰਿਡ ਨੇ ਤੇ ਦੋਨੋਂ ਕੈਨੇਡਾ ਵਿੱਚ ਪੀਆਰ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਕੈਨੇਡਾ ਤੋਂ ਹੋਵੇ ਭਾਵੇਂ ਇੰਡੀਆ ਤੋਂ ਹੋਵੇ, ਲੜਕੀ ਤਲਾਕਸ਼ੁਦਾ ਵੀ ਮਨਜ਼ੂਰ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ, ਪਰ ਲੜਕੀ ਬਿਨਾਂ ਬੱਚੇ ਤੋਂ ਹੋਵੇ। ਲੜਕੀ ਦੀ ਕਾਸਟ ਪੰਡਤ, ਖੱਤਰੀ, ਰਾਜਪੂਤ, ਜੱਟ ਆਦਿ ਹੀ ਹੋਵੇ, ਪਰ ਐਸਸੀ ਜਾਂ ਮਜ਼੍ਹਬੀ ਸਿੱਖਾਂ ਦੀ ਨਾ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਅਨੁਜ ਮਹਾਜਨ, ਜਨਮ 12/10/1992, ਕਾਸਟ ਮਹਾਜਨ, ਗੋਤ ਲੰਮੇ, ਪੜ੍ਹਾਈ 10 ਪਾਸ, ਡਿਪਲੋਮਾ ਕੰਪਿਊਟਰ 3 ਸਾਲ ਦਾ, ਕੰਮ ਇਮੀਗ੍ਰੇਸ਼ਨ ਦਾ, ਤਨਖਾਹ 22,000 ਮਹੀਨਾ। ਇਹਨਾਂ ਦਾ ਇੱਕ ਛੋਟਾ ਭਰਾ ਹੈ ਜੀ। ਮਕਾਨ 111 ਗਜ਼ ਦਾ ਆਪਣਾ ਹੈ, ਪਿਤਾ ਐਕਸਪਾਇਰਡ ਨੇ, ਮਾਤਾ ਹਾਊਸਵਾਈਫ ਨੇ। ਪਤਾ ਅੰਮ੍ਰਿਤਸਰ ਸਾਹਿਬ, ਲਕਸ਼ਮੀ ਵਿਹਾਰ, 88 ਫੁੱਟ ਰੋਡ, ਹਾਊਸ ਨੰਬਰ 105, ਅੰਮ੍ਰਿਤਸਰ ਸਾਹਿਬ। ਲੜਕਾ ਤਲਾਕਸ਼ੁਦਾ ਹੈ ਜੀ। ਲੜਕੇ ਦੀ ਖੱਬੀ ਬਾਂਹ ਕਮਜ਼ੋਰ ਹੈ, ਬਾਕੀ ਸਕੂਟਰ ਗੱਡੀ ਸਭ ਚਲਾ ਲੈਂਦੇ ਨੇ। ਮੰਗ ਇਹਨਾਂ ਨੂੰ ਲੜਕੀ 10 ਪਾਸ ਜਾਂ ਪਲੱਸ 2 ਪਾਸ ਲੜਕੀ ਚਾਹੀਦੀ ਹੈ। ਵਿਆਹ ਸਿੰਪਲ ਕਰਨਾ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ 28/4/1999, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਤੂਰ, ਪੜ੍ਹਾਈ ਬੀਏ, ਜ਼ਿਲ੍ਹਾ ਮੋਗਾ। ਲੜਕਾ ਅਮਰੀਕਾ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਦੀ ਇੱਕ ਭੈਣ ਤੇ ਭਰਾ ਹਨ, ਕੈਨੇਡਾ ਵਿੱਚ ਪੀਆਰ ਨੇ। ਜ਼ਮੀਨ 16 ਕਿੱਲੇ, ਦੋਨਾਂ ਭਰਾਵਾਂ ਨੂੰ 8-8 ਕਿੱਲੇ ਆਉਂਦੀ ਹੈ। ਮੰਗ ਇਹਨਾਂ ਨੂੰ ਲੜਕੀ ਵਧੀਆ ਸੋਹਣੀ ਸੁਨੱਖੀ ਪੜ੍ਹੀ ਲਿਖੀ ਕੈਨੇਡਾ ਅਮਰੀਕਾ ਵਿੱਚ ਪੀਆਰ ਚਾਹੀਦੀ ਹੈ। ਲੜਕੀ ਬਿਨਾਂ ਬੱਚੇ ਤੋਂ ਤਲਾਕਸ਼ੁਦਾ ਵੀ ਮਨਜ਼ੂਰ ਹੈ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਰਬਜੀਤ ਸਿੰਘ ਸੇਖੋਂ, ਜਨਮ 1994, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2 ਅਤੇ ਐਗਰੀ ਰਿਸਰਚ ਡਿਪਲੋਮਾ, ਪਤਾ ਸ਼੍ਰੀ ਗੰਗਾ ਨਗਰ। ਇਹਨਾਂ ਦੀ ਇੱਕ ਭੈਣ ਤੇ ਤਿੰਨ ਭਰਾ ਨੇ। ਭੈਣ ਮੈਰਿਡ ਹੈ ਜੀ। ਜ਼ਮੀਨ 96 ਵਿੱਘੇ, ਤਿੰਨਾਂ ਭਰਾਵਾਂ ਨੂੰ 32-32 ਵਿੱਘੇ ਆਉਂਦੀ ਹੈ। ਕੰਮ ਖੇਤੀਬਾੜੀ ਕਰਦੇ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਰਾਜਵੀਰ ਸਿੰਘ, ਜਨਮ 1993, ਪੜ੍ਹਾਈ ਪਲੱਸ 2, ਕੱਦ 5 ਫੁੱਟ 10 ਇੰਚ, ਕੈਲੀਫੋਰਨੀਆ USA citizen ਨੇ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਪਤਾ ਤਰਨਤਾਰਨ ਸਾਹਿਬ, ਜ਼ਮੀਨ 5 ਏਕੜ, transport in USA need, NRI girl। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਸਿੰਘ, ਜਨਮ 1991, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਕੱਦ 5 ਫੁੱਟ 9 ਇੰਚ, ਪੜ੍ਹਾਈ ਮੈਟ੍ਰਿਕ, ਪਰਿਵਾਰ ਵਿੱਚ ਮਾਤਾ ਪਿਤਾ ਨੇ। ਇਹਨਾਂ ਦੀ ਇੱਕ ਭੈਣ ਹੈ, ਭੈਣ ਮੈਰਿਡ ਹੈ ਜੀ। Now in Canada, area Ludhiana, ਕੰਮ heavy bus driver plus heavy machine operator in Dubai from last 14 years, salary 60,000, annual income 7.5 lakh, ਜ਼ਮੀਨ 5 ਏਕੜ। ਲੜਕਾ ਤਲਾਕਸ਼ੁਦਾ ਹੈ ਜੀ। ਲੜਕੇ ਦਾ 3 ਮਹੀਨੇ ਬਾਅਦ ਹੀ ਤਲਾਕ ਹੋ ਗਿਆ ਸੀ ਜੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 14/12/1999, ਕੱਦ 6 ਫੁੱਟ 1 ਇੰਚ, ਪੜ੍ਹਾਈ ਪਲੱਸ 2, ਕੰਪਿਊਟਰ ਡਿਪਲੋਮਾ 1 ਸਾਲ ਦਾ, status on work permit Canada, Brampton, brother unmarried on study permit Brampton, mother health worker ਨੇ, ਫਾਦਰ ਰਿਟਾਇਰ ਆਰਮੀ ਅਫਸਰ ਨੇ, ਗ੍ਰੈਂਡਫਾਦਰ ਆਰਮੀ ਅਫਸਰ ਨੇ, ਜ਼ਮੀਨ 13 ਏਕੜ, ਜ਼ਿਲ੍ਹਾ ਗੁਰਦਾਸਪੁਰ। ਮੰਗ ਲੜਕੀ ਕੈਨੇਡਾ ਪੀਆਰ ਹੋਵੇ, ਗੁਰਸਿੱਖ ਪਰਿਵਾਰ ਤੋਂ ਹੋਵੇ, ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ, ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਹਰਮਨਜੀਤ ਸਿੰਘ ਅਟਵਾਲ, ਜਨਮ 18/6/1993, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਅਟਵਾਲ, ਪੜ੍ਹਾਈ ਗ੍ਰੈਜੂਏਸ਼ਨ, ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ। ਇਹਨਾਂ ਦੀ ਇੱਕ ਭੈਣ ਹੈ, ਭੈਣ ਮੈਰਿਡ ਹੈ ਜੀ, ਭਰਾ ਕੋਈ ਨਹੀਂ, ਜ਼ਮੀਨ 3 ਕਿੱਲੇ, ਏਰੀਆ ਲੁਧਿਆਣਾ, ਕੰਮ ਪ੍ਰਾਈਵੇਟ ਜੌਬ, ਸੈਲਰੀ 35,000। ਮੰਗ ਇਹਨਾਂ ਨੂੰ ਜੱਟ ਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ 10 ਜਾਂ ਪਲੱਸ 2 ਪਾਸ ਘਰੇਲੂ ਲੜਕੀ ਚਾਹੀਦੀ ਹੈ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਨੂੰ ਲੁਧਿਆਣਾ ਏਰੀਆ ਦੇ ਨਾਲ ਲੱਗਦੇ ਇਲਾਕੇ ਵਾਲੇ ਹੀ ਸੰਪਰਕ ਕਰਨ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸੁਖਪ੍ਰੀਤ ਕੌਰ, ਉਮਰ 24 ਸਾਲ, ਕਾਸਟ ਮਜ਼੍ਹਬੀ ਸਿੱਖ, ਗੋਤ ਸ਼ੇਰਗਿੱਲ, ਕੱਦ 5 ਫੁੱਟ 4 ਇੰਚ, ਪੜ੍ਹਾਈ ਯੂਕੇਵੀ ਦਾ ਪੇਪਰ ਕਲੀਅਰ ਕੰਪਿਊਟਰ ਦਾ, ਪਿਤਾ ਸਿਕਿਉਰਿਟੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇਹ ਦੋ ਭੈਣਾਂ ਤੇ ਇੱਕ ਭਰਾ ਨੇ ਜੀ। ਭਰਾ ਸੈਲੂਨ ਵਿੱਚ ਟ੍ਰੇਨਿੰਗ ਲੈਂਦੇ ਨੇ ਤੇ ਭੈਣ ਇੱਕ ਨਰਸਿੰਗ ਕਰ ਰਹੀ ਹੈ। ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਯੂਕੇ ਲਈ ਖਰਚ ਕਰਨ ਵਾਲਾ ਲੜਕਾ ਚਾਹੀਦਾ ਹੈ, ਭਾਵੇਂ ਕਿਸੇ ਵੀ ਕਾਸਟ ਦਾ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਗੁਰਪ੍ਰੀਤ ਸਿੰਘ, ਉਮਰ 35 ਸਾਲ, ਪੜ੍ਹਾਈ 8 ਪਾਸ, ਗੋਤ ਸੰਨਿਆਸੀ, ਕਾਸਟ ਬਾਵਾ, ਕੱਦ 5 ਫੁੱਟ 8 ਇੰਚ। ਇਹਨਾਂ ਦੇ ਮਾਤਾ ਪਿਤਾ ਨੇ, ਪਿਤਾ ਠੇਕੇਦਾਰੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇਹ ਦੋ ਭੈਣਾਂ ਤੇ ਤਿੰਨ ਭਰਾ ਨੇ, ਦੋਨੋਂ ਭੈਣਾਂ ਮੈਰਿਡ ਨੇ ਅਤੇ ਇੱਕ ਭਰਾ ਮੈਰਿਡ ਹੈ। ਇਹਨਾਂ ਦਾ ਕੰਮ ਰਾਜਗੀਰੀ ਠੇਕੇਦਾਰੀ ਦਾ ਹੈ। ਇਹਨਾਂ ਦੇ ਦੋ ਕੋਠੀਆਂ ਨੇ। ਪਤਾ ਬੀਹਲਾ, ਜ਼ਿਲ੍ਹਾ ਬਰਨਾਲਾ। ਮੰਗ ਇਹਨਾਂ ਨੂੰ ਗਰੀਬ ਘਰ ਦੀ ਸਿੰਪਲ ਕੁੜੀ ਘਰ ਸੰਭਾਲਣ ਵਾਲੀ ਚਾਹੀਦੀ ਹੈ। ਲੜਕੀ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ, ਪਰ ਮਜ਼੍ਹਬੀ ਸਿੱਖਾਂ ਦੀ ਨਾ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸੋਨੂ, ਕਾਸਟ ਸੁਨਿਆਰਾ ਕਾਸਟ, ਜਨਮ 5 ਜਨਵਰੀ 1990, ਕੱਦ 6 ਫੁੱਟ, ਪਤਾ ਅੰਮ੍ਰਿਤਸਰ ਸਾਹਿਬ। ਲੜਕਾ ਕਢਾਈ ਤੇ ਪੀਕੋ ਦਾ ਕੰਮ ਕਰਦਾ ਹੈ। ਇਹਨਾਂ ਨੂੰ ਬਿਲਕੁਲ ਗਰੀਬ ਘਰ ਦੀ ਲੜਕੀ ਚਾਹੀਦੀ ਹੈ, ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਚਰਨਜੀਤ ਸਿੰਘ ਸਹੋਤਾ, ਉਮਰ 50 ਸਾਲ, ਪਿੰਡ ਕੋਟ ਸਦੀਕ, ਕਾਲਾ ਸਿੰਘਾ ਰੋਡ, ਜ਼ਿਲ੍ਹਾ ਜਲੰਧਰ। ਇਹਨਾਂ ਦੇ ਤਿੰਨ ਬੱਚੇ ਨੇ, ਦੋ ਲੜਕੇ ਤੇ ਇੱਕ ਲੜਕੀ। ਲੜਕੀ ਦਾ ਵਿਆਹ ਹੋ ਗਿਆ ਹੈ, ਇੱਕ ਲੜਕਾ ਦੁਬਈ ਵਿੱਚ ਹੈ ਤੇ ਛੋਟੇ ਲੜਕੇ ਦੀ ਕੈਨੇਡਾ ਦੀ ਫਾਈਲ ਲਗਾਈ ਹੋਈ ਹੈ। ਕਾਸਟ ਮਜ਼੍ਹਬੀ ਸਿੱਖ, ਕੰਮ ਰਾਜ ਮਿਸਤਰੀ ਠੇਕੇਦਾਰ। ਇਹਨਾਂ ਦੀ ਵਾਈਫ ਦੀ ਡੈਥ 2010 ਵਿੱਚ ਹੋ ਗਈ ਹੈ। ਮੰਗ ਇਹਨਾਂ ਨੂੰ ਗਰੀਬ ਘਰ ਦੀ 40 ਤੋਂ 45 ਸਾਲ ਤੱਕ ਦੀ ਘਰੇਲੂ ਔਰਤ ਘਰ ਸੰਭਾਲਣ ਵਾਲੀ ਚਾਹੀਦੀ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਪੀਪੀ ਸਿੰਘ, ਜਨਮ 11/9/1993 ਐਟ ਜਲੰਧਰ, ਕੱਦ 6 ਫੁੱਟ, smart, handsome, farm manager, PR, well settled, 13 year in New Zealand, educated in business management, diploma, graduated, level 5 in dairy farm agriculture, no drinking, no smoker, no Manglik, father EXSM, retired JCO from Army and passport office, mother homemaker, volleyball game coach and player, early marriage with educated, pretty, fair, slim young girl, unmarried for innocent paper divorcee। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਰਾਏ, ਜਨਮ ਮਈ 1967, ਕੱਦ 5 ਫੁੱਟ 7 ਇੰਚ, ਪੜ੍ਹਾਈ ਪਲੱਸ 2, ਪਤਾ ਗੁਰਾਇਆ, ਜ਼ਿਲ੍ਹਾ ਜਲੰਧਰ। ਇਹਨਾਂ ਦਾ 1991 ਵਿੱਚ ਤੋਂ ਪਿੰਡ ਵਿੱਚ ਆਪਣਾ ਇੱਕ ਹੈਲਥ ਕਲੀਨਿਕ ਹੈ। ਇਹਨਾਂ ਦੀ ਵਾਈਫ ਦੀ ਡੈਥ ਹੋ ਚੁੱਕੀ ਹੈ। ਇਹਨਾਂ ਦੇ ਇੱਕ ਲੜਕਾ ਤੇ ਲੜਕੀ ਨੇ, ਦੋਨੋਂ ਕੈਨੇਡਾ ਵਿੱਚ ਸੈੱਟ ਨੇ। ਮੰਗ ਇਹਨਾਂ ਨੂੰ 47 ਤੋਂ 53 ਸਾਲ ਤੱਕ ਦੀ ਵਿਧਵਾ ਤੇ ਬਿਨਾਂ ਬੱਚੇ ਤੋਂ ਔਰਤ, ਜੋ ਕਿ ਆਪਣਾ ਘਰ ਮੰਨ ਕੇ ਸਮਝ ਕੇ ਘਰ ਨੂੰ ਸਾਫ਼ ਤੇ ਖਾਣਾ ਪੀਣਾ ਵਧੀਆ ਬਣਾਉਣ ਤੇ ਆਪ ਸਾਫ਼ ਰਹਿਣ ਦੀ ਆਦਤ ਸੁਭਾਅ ਵਾਲੀ ਹੋਵੇ, ਧਾਰਮਿਕ ਖਿਆਲਾਂ ਵਾਲੀ ਹੋਵੇ, ਸਧਾਰਨ ਜਾਂ ਗਰੀਬ ਪਰਿਵਾਰ ਤੋਂ ਹੋਵੇ ਚਾਹੀਦੀ ਹੈ ਜੀ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਗੋਤ ਪੰਧੇਰ, ਕਾਸਟ ਜੱਟ ਸਿੱਖ, ਕੱਦ 5 ਫੁੱਟ 6 ਇੰਚ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਇੱਕ ਭਰਾ ਮੈਰਿਡ ਹੈ। ਲੜਕੀ ਬਰੈਂਪਟਨ ਕੈਨੇਡਾ 'ਚ ਰਹਿੰਦੀ ਹੈ। ਜਨਮ March 1990, MCA India, ITI advance diploma in Canada। ਲੜਕੀ ਕੈਨੇਡਾ ਵਿੱਚ ਪੀਆਰ ਹੈ। Job IT, permanent office job in reputed company। ਮੰਗ ਕੇਵਲ ਲੜਕਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਦਾ ਹੋਣ ਵਾਲੇ ਹੀ ਸੰਪਰਕ ਕਰਨ, ਇੰਡੀਆ ਵਾਲੇ ਸੰਪਰਕ ਨਾ ਕਰਨ ਜੀ। ਲੜਕੀ ਬੇਕਸੂਰ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ ਹੈ, ਕੋਈ ਬੱਚਾ ਨਹੀਂ। ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਵਾਲੇ ਹੀ ਸੰਪਰਕ ਕਰਨ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੱਟ ਸਿੱਖ ਲੜਕੇ ਜੀ, ਜਨਮ 1994, ਕੱਦ 5 ਫੁੱਟ 4 inch, BSc nursing, New Zealand PR, from Amritsar district, single child of parents। ਮੰਗ ਜੱਟ ਸਿੱਖ ਲੜਕਾ from Amritsar district with science qualification and a good family values from New Zealand and Australia PR or citizen। ਇਹਨਾਂ ਨੂੰ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਵਾਲੇ ਹੀ ਸੰਪਰਕ ਕਰਨ। ਪਰਿਵਾਰ ਨੇ ਪੂਰੀ ਸਖਤੀ ਨਾਲ ਕਿਹਾ ਕਿ ਹੋਰ ਕੰਟਰੀ ਵਾਲੇ ਸੰਪਰਕ ਨਾ ਕਰਨ ਜੀ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 25 ਸਾਲ, ਕੱਦ 5 ਫੁੱਟ 8 ਇੰਚ, ਕੰਮ ਸਟੂਡੈਂਟ ਮਕੈਨੀਕਲ, ਆਸਟ੍ਰੇਲੀਆ ਵਿੱਚ ਦੁਕਾਨ ਮਕੈਨਿਕ ਦੀ। ਮਾਤਾ ਪਿਤਾ ਨੇ, ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇਹਨਾਂ ਦੇ ਤਿੰਨ ਭੈਣਾਂ ਨੇ, ਭੈਣਾਂ ਮੈਰਿਡ ਨੇ। ਪਤਾ ਜੈਤੋ, ਜ਼ਿਲ੍ਹਾ ਫਰੀਦਕੋਟ। ਲੜਕਾ ਤਲਾਕਸ਼ੁਦਾ ਹੈ ਜੀ। ਮੰਗ ਇਹਨਾਂ ਨੂੰ ਲੜਕੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਆਸਟ੍ਰੇਲੀਆ ਜਾਣ ਦੀ ਚਾਹਵਾਨ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸੰਦੀਪ ਫਲੋਰਾ ਰਿਸ਼ੂ, ਉਮਰ 27 ਸਾਲ, ਕਾਸਟ ਫਲੋਰਾ, ਕੱਦ 6 ਫੁੱਟ 3 ਇੰਚ, ਬਿਜ਼ਨਸ ਕੈਨੇਡਾ, ਲੜਕਾ ਸਟੱਡੀ ਬਿਜ਼ਨਸ ਮੈਨੇਜਮੈਂਟ। ਇਹਨਾਂ ਦੇ ਇੱਕ ਭੈਣ ਤੇ ਭਰਾ ਨੇ, ਦੋਨੋਂ ਮੈਰਿਡ ਨੇ। ਇਹਨਾਂ ਦੇ ਮਾਤਾ ਪਿਤਾ ਜਰਮਨੀ ਵਿੱਚ ਨੇ, ਲੜਕਾ ਜਰਮਨੀ ਵਿੱਚ ਸਿਟੀਜ਼ਨ ਹੈ। ਪਤਾ ਜਲੰਧਰ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਸਮਾਰਟ, ਐਜੂਕੇਟਡ ਵਾਲੀ ਚਾਹੀਦੀ ਹੈ। ਲੜਕੀ ਦਾ ਕੱਦ 5 ਫੁੱਟ 6 ਜਾਂ 5 ਫੁੱਟ 7 ਤੋਂ ਉੱਪਰ ਹੋਵੇ। ਇਹਨਾਂ ਨੂੰ ਸੁਨਿਆਰੇ ਜਾਂ ਰਾਮਗੜ੍ਹੀਆ ਕਾਸਟ ਵਾਲੇ ਹੀ ਸੰਪਰਕ ਕਰ ਸਕਦੇ ਨੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਗੋਤ ਮਾਨ, ਉਮਰ 30/5/1999, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ MCA, Punjabi University Patiala, Master in Administration Science, Dickinson University Vancouver, ਕੰਮ ਫੈਡਰਲ ਸਰਵਿਸ, ਟੈਕਸ ਡਿਪਾਰਟਮੈਂਟ। ਲੜਕੀ ਤਲਾਕਸ਼ੁਦਾ, ਬਿਨਾਂ ਬੱਚੇ ਤੋਂ, ਕੈਨੇਡਾ ਸਿਟੀਜ਼ਨ ਹੈ। ਪਤਾ ਬਠਿੰਡਾ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ। ਮੰਗ ਲੜਕਾ ਪੜ੍ਹਿਆ ਲਿਖਿਆ, ਤਲਾਕਸ਼ੁਦਾ ਹੋਵੇ, ਖਾਨਦਾਨੀ ਪਰਿਵਾਰ ਤੇ ਪੰਜਾਬ ਵਿੱਚ ਵੀ ਪ੍ਰਾਪਰਟੀ ਹੋਵੇ, ਕੈਨੇਡਾ PR ਹੋਵੇ, ਪੰਜਾਬ ਜ਼ਿਲ੍ਹਾ ਬਠਿੰਡਾ ਨੇੜੇ ਇਲਾਕੇ ਹੀ ਸੰਪਰਕ ਕਰਨ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸ਼ਰਮਾ ਮੰਗਲੀਕ ਲੜਕਾ, ਜਨਮ 14/7/1996, ਕੱਦ 5 ਫੁੱਟ 10 ਇੰਚ, ਜਨਮ ਸਮਾਂ 5:15 ਮਿੰਟ ਸਵੇਰ ਦਾ, ਕਾਸਟ ਸਾਰਸੂਤ ਪੰਡਤ, ਪੜ੍ਹਾਈ ਪਲੱਸ 2, PTI 72 score. ਲੜਕੇ ਨੂੰ 10 ਏਕੜ ਜ਼ਮੀਨ ਆਉਂਦੀ ਹੈ, ਜ਼ਿਲ੍ਹਾ ਸੰਗਰੂਰ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਵਿੱਚ PR ਹੋਵੇ ਚਾਹੀਦੀ ਹੈ ਜੀ। ਲੜਕੀ ਦੀ ਕਾਸਟ ਪੰਡਤ ਹੀ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਗੁਰਪ੍ਰੀਤ ਸਿੰਘ, ਜਨਮ 1992, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ hotel management, live in USA on work permit, ਪਤਾ ਸ਼੍ਰੀ ਫਤਿਹਗੜ੍ਹ ਸਾਹਿਬ। ਮੰਗ ਇਹਨਾਂ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਕੈਨੇਡਾ, USA ਅਤੇ ਯੂਰਪ ਨੂੰ ਪਹਿਲ ਹੈ ਜੀ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੋਚੀ ਮੁਸਲਿਮ ਲੜਕਾ, ਜਨਮ 10 ਫਰਵਰੀ 1994, ਕੱਦ 5 ਫੁੱਟ 7 ਇੰਚ, ਪੜ੍ਹਾਈ ਬੀਟੈਕ, MBA, ਸੋਹਣਾ ਸੁਨੱਖਾ ਲੜਕਾ, ਆਸਟ੍ਰੇਲੀਆ ਵਿੱਚ PR ਦੀ ਫਾਈਲ ਲਗਾਈ ਹੋਈ ਹੈ। ਮੰਗ ਇਹਨਾਂ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਜਸਵਿੰਦਰ ਸਿੰਘ ਔਲਖ, ਉਮਰ 29 ਸਾਲ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2, ITI, ਕੰਮ ਖੇਤੀਬਾੜੀ ਕਰਦੇ ਨੇ। ਭੈਣ ਇੱਕ ਯੂਕੇ ਵਿੱਚ ਡਾਕਟਰ ਨੇ। ਪਿਤਾ ਐਕਸਪਾਇਰਡ ਨੇ, ਮਾਤਾ ਹਾਊਸਵਾਈਫ ਨੇ, ਜ਼ਿਲ੍ਹਾ ਮੋਗਾ। ਮੰਗ ਇਹਨਾਂ ਨੂੰ ਲੜਕੀ ਫੋਰਨ ਕੰਟਰੀ ਦੀ ਹੋਵੇ, ਭਾਵੇਂ ਤਲਾਕਸ਼ੁਦਾ ਜਾਂ ਬੱਚੇ ਵਾਲੀ ਵੀ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਸਿੰਘ, ਜਨਮ 4/10/1993, ਕੱਦ 5 ਫੁੱਟ 6 ਇੰਚ, ਜਨਮ ਸਮਾਂ 4:47 ਮਿੰਟ, ਜਨਮ ਸਥਾਨ ਖੰਨਾ, ਕਾਸਟ ਧੀਮਾਨ, ਗੋਤ ਗੂਨਦੇਵ, ਪੜ੍ਹਾਈ ਡਿਪਲੋਮਾ ਅਤੇ BTech electrical electronic plus MBA from UK ਤੋਂ। ਪਿਤਾ ਕਰਮ ਸਿੰਘ, ਆਪਣਾ ਬਿਜ਼ਨਸ ਹੈ, ਮਾਤਾ ਟੀਚਰ ਨੇ, ਇੱਕ ਭੈਣ ਮੈਰਿਡ ਹੈ, ਲੜਕਾ ਯੂਕੇ ਵਿੱਚ ਵਰਕ ਪਰਮਿਟ ਤੇ ਹੈ। ਹੁਣ ਇੰਡੀਆ ਆਇਆ ਹੋਇਆ ਹੈ, ਥੋੜੇ ਸਮੇਂ ਬਾਅਦ ਵਾਪਸ ਜਾਣਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਧੀਮਾਨ ਕਾਸਟ ਲੜਕੀ ਨੂੰ ਪਹਿਲ ਹੈ, ਬਾਕੀ ਉੱਚ ਕਾਸਟ ਦੀਆਂ ਆਜ਼ਾਦ ਲੜਕੀਆਂ ਸੰਪਰਕ ਕਰ ਸਕਦੀਆਂ ਨੇ। ਯੂਕੇ ਤੋਂ ਲੜਕੀ ਨੂੰ ਪਹਿਲ ਹੈ, ਭਾਵੇਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਪੜ੍ਹੀ ਲਿਖੀ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।